ਗੁਰਮੀਤ ਸਿੰਘ ਖੁੱਡੀਆਂ ਸਾਹਿਬ, ਖੇ- ਖੇਤੀਬਾੜੀ ਮੰਤਰੀ।
ਮਾਨਯੋਗ ਮਾਨਯੋਗ ਡਿਪਟੀ ਸਪੀਕਰ ਸਪੀਕਰ ਸਾਹਿਬ, ਸਾਡੀ ਸਰਕਾਰ ਰਾਜ ਦੇ ਵਾਸੀਆਂ ਨੂੰ ਚੰਗੀ ਮੋਟਰੇਬਲ ਸੜਕਾਂ ਮੁਹੱਈਆ ਕਰਾਉਣ ਲਈ ਵਚਨਬੱਧ ਹੈ। ਇਸ ਵੇਲੇ ਪੰਜਾਬ ਰਾਜ ਵਿੱਚ ਚੌਂਹਠ ਹਜ਼ਾਰ ਅੱਠ ਸੌ ਤੇ ਅਠੱਤਰ ਕਿਲੋਮੀਟਰ ਲੰਬਾਈ ਦੀਆਂ ਲਿੰਕ ਸੜਕਾਂ ਹਨ। ਨੰਬਰ ਦੋ, ਲਿੰਕ ਸੜਕਾਂ ਲਿੰਕ ਲਿੰਕ ਸੜਕ ਗਗੜਾ ਤੋਂ ਬਾਰ ਦੇ ਕੇ ਅਬੋਹਰ ਕਨਾਲ ਦੇ ਬਣੇ ਪੁਲ ਦੀ ਚੌੜਾਈ ਘੱਟ ਹੈ। ਇਸ ਪੁਲ ਦੀ ਹਾਲਤ ਖਰਾਬ ਹੈ। ਇਸ ਨਹਿਰ ਤੇ ਨਹਿਰ ਤੇ ਅਠਵੰਜਾ ਮੀਟਰ ਲੰਬਾਈ ਦੇ ਪੁਲ ਦੀ ਉਸਾਰੀ ਦੇ ਲਗਭਗ ਸਾਢੇ ਛੇ ਕਰੋੜ ਰੁਪਏ ਦਾ ਖਰਚਾ ਹੋਵੇਗਾ। ਭਾਰਤ ਸਰਕਾਰ ਵੱਲੋਂ ਆਰ ਡੀ ਐਫ ਨਾ ਦਿੱਤੇ ਜਾਣ ਕਾਰਨ, ਫੰਡਾਂ ਦੀ ਘਾਟ ਹੋਣ ਕਾਰਨ ਸੜਕਾਂ ਅਤੇ ਪੁਲਾਂ ਦੀ ਮੁਰੰਮਤ ਦੇ ਡਿਊ ਕੰਮ ਨਹੀਂ ਕਰਵਾ ਜਾ ਕਰਵਾਏ ਜਾ ਸਕੇ। ਫੰਡਾਂ ਦਾ ਪ੍ਰਬੰਧ ਹੋਣ ਤੇ ਇਸ ਪੁਲ ਦੀ ਮੁੜ ਉਸਾਰੀ ਦਾ ਕੰਮ ਕਰਨ ਬਾਰੇ ਵਿਚਾਰ ਲਿਆ ਜਾਵੇਗਾ। ਲਿੰਕ ਸੜਕ ਕੌਂਕੇ ਕਲਾਂ ਤੋਂ ਡੱਲਾ ਨੂੰ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਤਹਿਤ ਇੱਕੀ ਕਰੋੜ ਰੁਪਏ ਦੀ ਲਾਗਤ ਨਾਲ ਚੌੜਾ ਕਰਕੇ ਅਪਗ੍ਰੇਡ ਕੀਤਾ ਜਾ ਰਿਹਾ ਹੈ। ਇਸ ਸੜਕ ਤੇ ਪੈਂਦੀ ਅਬੋਹਰ ਕਨਾਲ ਦੇ ਨੱਬੇ ਮੀਟਰ ਲੰਬਾਈ ਦੇ ਪੁਲ ਦੀ ਲਗਭਗ ਦਸ ਕਰੋੜ ਰੁਪਏ ਦੀ ਲਾਗਤ ਨਾਲ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਤਹਿਤ ਉਸਾਰੀ ਕਰਨ ਦੀ ਕਰਨ ਲਈ ਤਖਮੀਨਾ ਭਾਰਤ ਸਰਕਾਰ ਨੂੰ ਪ੍ਰਵਾਨਗੀ ਹਿੱਤ ਭੇਜਿਆ ਜਾ ਰਿਹਾ ਹੈ। ਭਾਰਤ ਸਰਕਾਰ ਵੱਲੋਂ ਪ੍ਰਵਾਨਗੀ ਪ੍ਰਾਪਤ ਹੋਣ ਤੇ ਇਸ ਪੁਲ ਦੀ ਉਸਾਰੀ ਕਰਵਾ ਦਿੱਤੀ ਜਾਵੇਗੀ। ਲਿੰਕ ਸੜਕ ਮਲਕ ਤੋਂ ਬੋਦਲਵਾਲਾ ਦੇ ਪੈਂਦੀ ਜੱਸੋਵਾਲ ਡਰੇਨ ਤੇ ਇੱਕ ਕਰੋੜ ਅੱਸੀ ਲੱਖ ਰੁਪਏ ਦੀ ਲਾਗਤ ਨਾਲ ਚਾਲੀ ਮੀਟਰ ਲੰਬਾਈ ਦੀ ਪੁਲ ਦੀ ਉਸਾਰੀ ਪੰਜਾਬ ਮੰਡੀ ਬੋਰਡ ਫੰਡਾਂ ਵਿੱਚੋਂ ਅਪ੍ਰੈਲ ਵੀਹ ਸੌ ਚੌਵੀ ਵਿੱਚ ਕੀਤੀ ਜਾ ਚੁੱਕੀ ਹੈ।